ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਤੁਹਾਡਾ ਫਰਜ਼ ਬਣਦਾ ਹੈ, ਪੈਸੇ ਲਾਉਣੇ ਹੁੰਦੇ ਆ, ਸਾਡਾ ਕੰਮ ਹੈ ਵੀਡੀਓ ਬਣਾਉਣਾ ਜੀ। ਅੱਜ ਦੀ ਵਿਜ਼ਿਟ ਆਪਣੀ ਪਿੰਡ ਜੱਟਾਂ ਵਾਲੀ ਬਸਤੀ ਬਾਈ ਗੋਰੇ ਦੇ ਫਾਰਮ ਤੇ।
ਗੋਰਾ।
ਪੰਜ ਛੇ ਪਸ਼ੂ ਇਹ ਫਾਰਮ ਤੋਂ ਵਿਖਾਵਾਂਗੇ, ਸਾਰੀ ਡਿਟੇਲ ਲੈ ਕੇ ਦੇਵਾਂਗੇ, ਐਂਡ ਤੱਕ ਜਰੂਰ ਬਣੇ ਰਹੋ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂਕਿ ਪੈਸੇ ਲੱਗਦੇ ਆ, ਪੈਸਾ ਬੜਾ ਔਖਾ ਬਣਦਾ, ਇਹਨੂੰ ਪੈਸੇ ਨੂੰ ਪੈਸਾ ਸਮਝਿਆ ਕਰੋ। ਬੇਨਤੀ ਕਰਦੇ ਰਹਿੰਦੇ ਆ, ਦੱਬ ਕੇ ਵੀਡੀਓ ਨੂੰ ਗਾਂਹ ਸ਼ੇਅਰ ਜਰੂਰ ਕਰਿਆ ਕਰੋ ਤੇ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਆ ਜੇ। ਆਓ ਲਈਏ ਵਧੇਰੇ ਜਾਣਕਾਰੀ ਬਾਈ ਨਾ ਤੇ ਪੁੱਛ ਕੇ ਪਾ ਪੱਤੇ ਸਾਰੀ ਡਿਟੇਲਸ ਕਰੀਏ ਸਾਂਝੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋਰ ਸੁਣਾਓ, ਠੀਕ ਜੀ?
ਠੀਕ ਠਾਕ ਜੀ, ਠੀਕ ਕਹਿ ਜੀ ਕਹਿ।
ਵਧੀਆ ਕਾਇਮ? ਠੀਕ ਹੈ ਜੀ। ਨਾਮ ਜੀ?
ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਗੋਰਾ ਹੀ ਆਂਦੇ ਦਾ।
ਅੱਛਾ, ਗੋਰਾ ਹੀ ਆਖ ਦਿੰਦੇ ਹਨਾ।
ਹਾਂਜੀ ਹਾਂਜੀ।
ਤੇ ਪਿੰਡ ਤੇ ਜ਼ਿਲ੍ਹਾ ਤੇ ਤਹਿਸੀਲ ਵੀ ਫ਼ਿਰੋਜ਼ਪੁਰ।
ਪਿੰਡ ਜੱਟਾਂ ਵਾਲੀ ਬਸਤੀ ਹੈ ਜੀ, ਫ਼ਿਰੋਜ਼ਪੁਰ ਹੈ ਜੀ, ਤਹਿਸੀਲ ਵੀ ਫ਼ਿਰੋਜ਼ਪੁਰ ਆ।
Mobile number?
ਨੜਿਨਵੇਂ ਇੱਕ ਬਿਆਲੀ ਅਠੱਤਰ ਦੋ ਸਤੱਤਰ।
ਠੀਕ ਹੈ ਜੀ, ਨੜਿਨਵੇਂ ਇੱਕ ਬਤਾਲੀ।
ਹਾਂਜੀ, ਅਠੱਤਰ ਦੋ ਸਤੱਤਰ।
ਠੀਕ ਹੈ ਜੀ। ਤੇ ਗੱਲ ਸ਼ੁਰੂਆਤ ਇਹ ਤੋਂ ਕਰੀਏ ਬਾਈ, ਜਿਹੜੀ ਸਹੀ ਗੱਲ ਆਪਣੀ ਡਿਟੇਲ ਉਹ ਦਈਏ, ਇਹ ਕਿੰਨਾ ਕੁ ਮੈਂ ਨੇ ਦੁੱਧ ਪਾਇਆ ਹੈ ਸਹੀ?
ਹਾਂਜੀ। ਦੁੱਧ ਵੀਰ ਜੀ ਨੇ ਅਠਾਰਾਂ ਕਿਲੋ ਸਹੀ ਪਾਇਆ ਹੈਗਾ, ਕੰਡੇ ਵਾਲਾ ਦੁੱਧ ਨਾ, ਚੋਣ ਵਾਲਾ ਉਹ ਪਾਇਆ ਅਠਾਰਾਂ ਲੀਟਰ ਇਹਨੇ ਮੈਂ।
ਇਹਨੂੰ ਇਹਨੂੰ ਪਿੱਛਾ ਕਰੀਏ ਮਾੜਾ ਜਿਹਾ। ਅਠਾਰਾਂ ਕਿਲੋ ਦੁੱਧ ਪਾਇਆ ਹੈ ਹਨਾ।
ਹਾਂ, ਮੂੰਹ ਨੂੰ ਕਹਿਣ ਨੂੰ ਭਾਵੇਂ ਗੱਭਣ ਮੈਂ ਆ, ਵਪਾਰੀਆਂ ਨੂੰ ਕਹਿਣਾ ਤਾਂ ਪੱਕੀ ਤੇ।
ਵਾਹ ਜੀ ਵਾਹ, ਕਹਿਣ ਦੀ ਨਹੀਂ, ਕਹਿਣ ਕਰਨੀ ਦੀ ਗੱਲ ਹੈ ਨਾ।
ਹਾਂ ਹਾਂਜੀ ਹਾਂਜੀ।
ਅਠਾਰਾਂ ਕਿਲੋ ਮੌਜੂਦਾ ਦੁੱਧ ਪਾਇਆ।
ਪਾਇਆ ਡੇਅਰੀ ਦੇ ਚਾਹ ਵਾਲਾ ਕੰਡੇ ਤੇ ਅਠਾਰਾਂ ਕਿਲੋ।
ਅੱਛਾ, ਡੇਅਰੀ ਦੇ।
ਹਾਂਜੀ।
ਕਿੰਨਾ ਕੁ ਸਮਾਂ ਰਹਿ ਗਿਆ ਸੂਣ ਚ?
ਸਮਾਂ ਵੀਰੇ ਨੇ ਮੈंने ਬਸ ਦੋ ਚਾਰ ਦਿਨ ਹੀ ਬਾਕੀ ਆ।
ਦੋ ਤੋਂ ਚਾਰ ਪਲੱਸ ਸੱਜਣੋਂ ਦਿਨ ਖੜ ਸਕਦੀ ਆ।
ਹਾਂਜੀ।
ਅਠਾਰਾਂ ਪਲੱਸ ਦੁੱਧ ਪਾਇਆ ਹੈ। ਬਾਕੀ ਜੇ ਗੱਲ ਕਰੀਏ ਤੇ ਪੁੜੇ ਪੜੇ ਨਹੀਂ ਫੀਸੀ, ਸਾਡੇ ਅੰਦਾਜ਼ੇ ਨਾਲ ਤੇ ਹਫ਼ਤਾ ਖੰਡ ਵੀ ਖੜ ਸਕਦੀ ਆ, ਕਿਉਂਕਿ ਪੁੜੇ ਪਾੜੇ ਫਿੱਸੇ ਹੁਣ ਤੇ ਦਿਹਾੜੀ ਸੌਂਦਿਆਂ ਕਰਦੇ ਲੈ ਜਾਂਦੀ ਆ। ਤੇ ਇਹੋ ਜਿਹੀ ਅਜੇ ਇਹਨੂੰ ਕੋਈ ਗੱਲਬਾਤ ਨਹੀਂ। ਤੇ ਮੈਂ ਬਾਕੀ ਪਿੱਛੇ ਨੂੰ ਵੇਖੋ, ਟੂਰ ਨੂੰ ਬਹਾਨਾ ਲਾਈ ਬੈਠੀ ਆ, ਮੈਂ ਚੰਗੀ ਆ। ਠੀਕ ਆ ਜੀ। ਤੇ ਬਾਕੀ ਫ਼ਿਰੋਜ਼ਪੁਰ ਏਰੀਏ ਦੀ ਕੱਢ ਕੇ ਤੋਰਾ ਕਰਾਈਏ ਚੈੱਕ। ਏਰੀਆ ਫ਼ਿਰੋਜ਼ਪੁਰ, ਬਸਤੀ ਜਿਹੜੀ ਆ ਜੱਟਾਂ ਵਾਲੀ ਕਹਿ ਦਿੰਦੇ ਆ, ਤੇ ਬਾਈ ਗੋਰੇ ਦੇ ਫਾਰਮ ਦੇ ਆ।
ਪਾਸੇ ਕਰਦੇ ਹਾਂ ਜੀ।
ਠੀਕ ਹੈ ਜੀ।
ਕਰ ਦਿਓ।
ਹਾਂ, ਉਹ ਮੋਟਰਸਾਈਕਲ ਸਟੈਂਪ ਪਾਸੇ ਕਰ ਦਿਓ ਭਾਈ।
ਆਰਾਮ ਨਾਲ ਤੁਰੋ।
ਲਓ ਜੀ, ਤੇ ਲੈ ਜਾਓ ਬਾਹਰ। ਵਾਹ ਜੀ ਵਾਹ ਸੱਜਣੋ, ਕਿਆ ਬਾਤਾਂ, ਰੰਗ ਭਾਗ ਕਰਮਾਂ ਵਾਲੀ ਨੇ ਲਾਏ ਆ। ਜੀਂਦੀ ਰਵੇ, ਉਮਰਾਂ ਵਾਲੀ ਰਵੇ, ਕਿਉਂਕਿ ਜਿੰਦੇ ਘਰੇ ਜਾਵੇ ਨਾ ਉਹਨੂੰ ਵਾਧੇ ਨੌ ਨਿੱਧੀਆਂ ਬਾਰਾਂ ਸਿੱਧੀਆਂ ਕਰੇ। ਵਾਹ ਜੀ ਵਾਹ, ਰੂਹ ਖੁਸ਼ ਕਰਤੀ ਮੈਂ ਨੇ। ਤੇ ਬਾਕੀ ਚਲੋ ਚੀਜ਼ ਇਹੋ ਜਿਹੀ ਦੇ ਪੈਸੇ ਤੇ ਲੱਗਣੇ ਲੱਗਣੇ ਆ, ਚੀਜ਼ ਵੀ ਚੰਗੀ ਆ, ਮੋਢੇ ਦੇ ਬਰਾਬਰ ਟੱਚ ਕਰਦੀ ਆ, ਜਿੱਡਾ ਕੱਦ ਕਾਠ ਮੈਂ ਨੂੰ ਲੱਗਾ। ਸੂਆ ਕਿੰਨਵਾਂ ਗਿਣੀਏ ਜੀ?
ਤੀਜਾ ਸੂਆ ਜੀ ਸੂਗੀ ਹੁਣ।
ਤੀਜਾ। ਮੋੜ ਲਿਆਓ ਭਾਈ।
ਹਾਂਜੀ, ਤੀਜਾ ਸੂਆ ਮੈਂ ਸੂਗੀ ਹੁਣ।
ਵਾਹ ਜੀ ਵਾਹ, ਨਹੀਂ ਪੂਰੀ ਓਕੇ ਰਿਪੋਰਟ ਆ। ਤੇ ਅੱਖ ਜਿਹੜੀ ਆ ਬਿੱਲੀ ਮਣਕੀ ਆ ਨਾ, ਵਿਖਾਇਓ ਇੱਕ ਅੱਖ ਵਿਖਾਇਓ।
ਹਾਂਜੀ, ਅੱਖ ਬਿੱਲੀ ਆ ਜੀ, ਬਿੱਲੀ।
ਵਾਹ ਜੀ ਵਾਹ, ਜਿਵੇਂ ਕਹਿ ਦਈਏ ਨਾ ਬਿੱਲੀ ਮਣਕੀ ਅੱਖ ਪਾਕਿਸਤਾਨੀ ਦੇ ਵਿੱਚ ਵੀ ਰਵੇ ਦੇ ਵਿੱਚ ਆ ਜਾਂਦੀ ਆ।
ਹਾਂ
ਇਹੋ ਜਿਹੀਆਂ ਉਧਰ ਲਹਿੰਦੇ ਪੰਜਾਬ ਦੇ ਵਿੱਚ ਮਈਆਂ ਜਿਹੜੀਆਂ ਹੁੰਦੀਆਂ ਨਾ, ਰੂਹ ਖੁਸ਼ ਕਰ ਦੂਗੀ। ਬਾਕੀ ਦੁੱਧ ਪਾਇਆ ਹੋਊਗਾ, ਕਹਿਣ ਵਾਲੀ ਗੱਲ ਆ, ਕਿਉਂਕਿ ਝੂਠ ਵਾਲੀ ਗੱਲ ਸਮਝ ਆ ਹੀ ਜਾਂਦਾ ਏ। ਹਰ ਇੱਕ ਭੈਣ ਭਰਾ ਸਾਰੇ ਸੂਝਵਾਨ ਏ, ਕਿੰਨਾ ਕੁ ਦੁੱਧ ਪਾਇਆ ਆਪਾਂ ਘਰੇ ਘਰੇਲੂ ਮਾਲ ਰੱਖਦੇ ਹੀ ਆ। ਤੇ ਲਓ ਜੀ, ਬਾਕੀ ਚੰਮ ਪਤਲਾ ਏ, ਮੋਟੇ ਚੰਮ ਦੀ ਨਹੀਂ ਆ, ਖਾਸ ਕਰਕੇ ਥੋੜਾ ਮੋਟੇ ਚੰਮ ਦੀ ਦੁੱਧ ਘੱਟ ਦਿੰਦੀ ਆ। ਤੇ ਚੰਮ ਵੀ ਬਿਲਕੁਲ ਪਤਲਾ ਨਾ।
ਬਰੀਕ ਪਤਲਾ ਚੰਮਿਆ ਹੋਇਆ ਪਿਆ, ਬਰੀਕ ਚਮੜੀ ਪਈ ਮੈਂ ਦੀ ਰੌਂਦਾ ਰੇੜਾ ਵੀ ਅਜੇ ਗਾਵਾਂ ਵਰਗਾ ਲੇਵਾ ਪਿਆ ਮੈਂ ਨੂੰ।
ਵਾਹ ਜੀ ਵਾਹ, ਗੰਡੇ ਦੀ ਛਿੱਲ ਜਿੰਨੀ ਚ ਗਾਵਾਂ ਵਰਗਾ ਜੇ ਹੋਰ ਬਣ ਜੂਗੀ।
ਅਰੇ ਪੰਜ ਚਾਰ ਉਂਗਲਾਂ ਪਿਛਾਂਹ ਵਧੀ ਫਿਰਦੀ ਮੈਂ।
ਹਾਂ, ਹੋਰ ਬਣ ਜੂਗੀ। ਤੇ ਬਾਈ ਜੀ ਗੱਲ ਕਰੀਏ ਰੇਟ ਦੀ, ਕਿੰਨੇ ਦੀ ਦੇ ਦਈਏ?
ਹਾਂਜੀ, ਰੇਟ ਵੀਰੇ ਜੇ ਤਾਂ ਕਰਾਉਣਾ ਮੁੱਲ ਤੇ ਲੋਕਾਂ ਨੂੰ ਆਪਾਂ ਦੋ ਲੱਖ ਮੰਗੀ ਨੇ, ਆਪਾਂ ਮੈਂ ਇੱਕ ਪੰਤਾਲੀ ਦੇਣੀ ਹੈ, ਦੇਣੀ ਹੈ।
ਹਾਂ, ਇੱਕ ਪੰਤਾਲੀ ਦੀ।
ਹਾਂਜੀ, ਕੋਈ ਮਾਨਤਾਨ ਵੀਰੇ ਕਰਦੇ, ਜਿਹੜਾ ਆਪਣੀ ਵੀਡੀਓ ਵੇਖ ਕੇ ਉਹਨੂੰ ਪੰਜ ਹਜ਼ਾਰ ਲੈਸ ਕਰਾਂਗੇ।
ਸਾਡਾ ਮਾਨ ਤਾਨ ਕੀ ਕਰਨਾ? ਇਹ ਇੱਕ ਚਾਲੀ ਦੀ, ਇੱਕ ਚਾਲੀ ਦੀ, ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਦੀ ਫਿਕਸ ਜਿਹੜੀ ਮਿਲ ਜੂਗੀ।
ਪੰਜ ਇੱਕ ਚਾਲੀ ਮੈਂ ਦਿਆਂਗੇ, ਇੱਕ ਚਾਲੀ।
ਤੇ ਇਹ ਨੀਲੀ ਰਾਵੀ ਆ ਗਈ, ਇਹਨੂੰ ਇਹਨੂੰ ਤੋਰਿਓ ਤਾਰਿਓ, ਇਹਨੂੰ ਕਰਿਓ ਮਾੜੀ ਜਿਹੀ।
ਇਹ ਵੀਰੇ ਨੀਲੀ ਦਾ
ਵਾਹ ਜੀ ਵਾਹ ਸੱਜਣੋ, ਇਹ ਵੀ ਮੈਂ ਨਾ ਕਿਆ ਬਾਤਾਂ, ਮੈਂ ਇਹ ਉਹਦੇ ਨੂੰ ਵੀ ਸਿਰਾ ਏ, ਉਹਦੇ ਨੂੰ ਵੀ ਕਰ ਦਿੰਦਾ ਜ਼ਿਆਦਾ ਏ, ਤੇ ਥਣ ਥੁਣ ਵੀ ਚੰਗਾ ਏ। ਬਾਹਰ ਲਿਆ ਕੇ ਤੋਰਾ ਤਾਰਾ ਤੁਹਾਡਾ ਚੈੱਕ ਕਰਾਉਣੇ ਆ ਬਾਹਰਲੀ ਸਾਈਡ।
ਅੱਠ
ਸਿੰਗ ਦੀ ਵੇਖੋ ਕੁਆਲਿਟੀ, ਕੋਕੇ ਵਾਲਾ ਸਿੰਗ ਹਨਾ, ਨਿੱਕੇ ਨਿੱਕੇ ਮਣਕਣੇ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਫਿਰੋਜ਼ਪੁਰ ਤੋਂ ਲੈ ਇਧਰੋਂ ਗਾਉਂ ਆਈ ਹੈ, ਫਿਰੋਜ਼ਪੁਰ ਤੋਂ ਗਾਉਂ।
ਵਾਹ ਜੀ ਵਾਹ। ਤੇ ਪਿੱਠ ਪੁੜਾ ਵੇਖੋ, ਨਹੀਂ ਚੀਜ਼ ਪੂਰੀ ਟੌਰੀ ਆ ਇਹ ਵੀ। ਮੈਂ ਵੀ ਇਹ ਵੀ ਤੁਹਾਡੀ ਆਪਦੇ ਏਰੀਏ ਦੀ ਆ, ਆਪਦੇ ਏਰੀਏ ਦੀ ਹਨਾ।
ਹਾਂਜੀ ਹਾਂਜੀ, ਆਪ ਭੇਜ ਕੇ ਦੀ ਹੈ ਜੀ। ਮੈਂ
ਸੱਜਣੋ ਫ਼ਿਰੋਜ਼ਪੁਰ ਤੇ ਆਸਲਪੁਰੇ ਜਿਹੜਾ ਪਿੰਡ ਆ ਨਾ ਆਉਂਦੇ, ਇਹ ਨੀਲੀ ਰਾਵੀ ਦਾ ਗੜ੍ਹ ਕਹਿ ਦਈਏ ਨਾ, ਕਿਉਂਕਿ ਲਾਇਓ ਜੀ ਬਾਈ ਜੀ ਫ਼ਿਰੋਜ਼ਪੁਰ ਦੇ ਵਿੱਚ ਵੀ।
ਪਿਓਰ ਨੀਲੀ, ਪਿਓਰ ਡਰਦੀ ਹੈ ਨਾ, ਮੈਂ ਬਾਹਰ ਨਹੀਂ ਕੱਢੀ ਕਦੇ, ਕੱਢੀ ਸੀ ਮੈਂ।
ਹਾਂ, ਡਰਦੀ ਪਈ ਆ ਮੜਿਆ। ਹੂੰ, ਪਿਓਰ ਬਿੱਲੀ ਬਣ ਕੀ ਆਖਿਆ।
ਦਿੱਲੀ ਮਣਕੀ ਮੁੱਛ ਬੱਜੀ ਮੈਂ ਦੀ।
ਹੂੰ,
ਮੁੱਲ ਤੁਹਾਨੂੰ ਆਖਿਆ ਮੈਂ ਵੀਡੀਓ ਤੇ ਅਸੀਂ ਫਿਕਸ ਰੇਟ ਪਾਉਣਾ, ਚਾਹੇ ਕੋਈ ਸੌ ਰੁਪਈਆ ਦੋ ਰੁਪਈਆ।
ਲਓ ਜੀ,
ਆ ਤੁਸੀਂ ਮੈਂ ਦੇਖਿਆ
ਕੋਨੇ ਬੰਦੋ ਬਾਈ ਜੀ, ਬੰਦੋ। ਮੁਖੜਾ ਵਿਖਾ ਦਿਓ ਇੱਕ ਰਾਂ ਇੱਧਰ ਨੂੰ, ਬਾਕੀ ਬੰਦੋ। ਬਾਕੀ ਸੱਜਣੋ ਕਿਆ ਬਾਤਾਂ, ਮੈਂ ਲੈਣੀ ਵਾਲੀ ਹੈ ਵੀ, ਤੇ ਪਿਓਰ ਨੀਲੀ ਰਾਵੀ ਬੰਦ, ਮੈਂ ਨਾ ਜੀ ਸਿਰਾ ਹੀ ਆ।
ਪਿਓਰ ਨੀਲੀ ਹੈ ਜੀ, ਮੈਂ ਪੈਰ ਵਰਤਣਾ।
ਇਹ ਵੀ ਚੀਜ਼ ਚੀਜ਼ ਇਹਦੇ ਪੈਸੇ ਲੱਗਣੇ ਆ। ਤੇ ਥਾਣੇ ਕਰਾ ਨੈਟ ਫਿਰ ਨੇ ਇੱਥੋਂ ਕਰ ਲਓ ਸੱਜਣੋ ਚੈੱਕ। ਵਾਹ ਜੀ ਵਾਹ, ਫੇਸ ਕੁਆਲਿਟੀ ਤੁਹਾਨੂੰ ਵਿਖਾਤੀ ਆ। ਹੁਣ ਥਣਾਂ ਦੀ ਬਣਤਰ। ਤੇ ਬਾਈ ਜੀ ਸਹੀ ਟਾਈਮ ਕਿੰਨਾ ਰਹੇਗਾ ਸੂਣ ਵਿੱਚ?
ਇਹਦੇ ਬਾਈ ਦਸ ਦਿਨ ਮੈਂ ਬਾਕੀ ਆ।
ਇਹਦੇ ਦਸ ਦਿਨ, ਦਸ ਤੋਂ ਬਾਰਾਂ ਵੀ ਖੜ ਸਕਦੀ ਹੈ ਨਾ।
ਹਾਂਜੀ, ਦਸ ਦਿਨ ਮੈਂ ਦੇ। ਹਾਂਜੀ, ਲੈਣ ਦਸ ਤਾਂ ਬਾਕੀ ਆ ਨਾ।
ਹੂੰ ਸੱਜਣੋ ਦਸ ਤੋਂ ਬਾਰਾਂ ਪਲੱਸ ਦਿਨ ਵੀ ਖੜ ਸਕਦੀ ਆ। ਇਹਨੇ ਦੁੱਧ ਕਿੰਨਾ ਕੁ ਬਾਈ ਜੀ ਪਾਇਆ?
ਇਹਨੇ ਦੁੱਧ ਵੀ ਜੀ ਸੋਲਾਂ ਲੀਟਰ ਪਾਇਆ ਹੋਇਆ, ਕੰਡੇ ਤੇ ਚੜ੍ਹਿਆ, ਤੀਜਾ ਸੂਆ ਸੂਣਾ ਮੈਂ ਨੇ।
ਸੋਲਾਂ ਕਿਲੋ। ਤੀਜਾ ਤੇ ਕੰਡੇ ਤੇ ਚਾੜਿਆ, ਕਹਿਣ ਨੂੰ ਤੇ ਦੂਜੇ ਕਰਕੇ ਵੀ ਵੇਚ ਸਕਦੇ ਆ ਨਾ, ਪਰ ਝੂਠ ਨਹੀਂ ਮਾਰਨਾ।
ਹਾਂਜੀ, ਤੀਜਾ। ਹਾਂਜੀ, ਨਹੀਂ ਵੀਰੇ, ਆਪਾਂ ਝੂਠ ਕਾਹਨੂੰ ਮਾਰਨਾ, ਝੂਠ ਮਾਰ ਕੇ ਮੈਂ ਕਾਹਤੋਂ ਵੇਚਣੀ?
ਅੱਜ ਕੱਲ ਇਹੋ ਹੀ ਕੁਛ ਰਹੇਗਾ ਨਾਲ ਜਾਣਾ।
ਨਹੀਂ ਬਾਈ ਜੀ ਨਹੀਂ, ਝੂਠ ਮਾਰ ਕੇ ਮੈਂ ਰੋਜ਼ ਮਹੀਆਂ ਜਿਹੜੀਆਂ ਪੰਜ ਪਰ ਨਹੀਂ ਝੂਠ ਮਾਰ ਕੇ ਮੈਂ ਵੇਚਣਾ
ਹੂੰ ਹਾਂ, ਕਿਉਂਕਿ ਕਹਿਣ ਵਾਲੀ ਗੱਲ ਆ। ਤੇ ਰੇਟ ਦੀ ਗੱਲ ਕਰੀਏ, ਕਿੰਨੇ ਦੀ ਦੇ ਦਈਏ ਆਪਾਂ?
ਜੈਨੂਇਨ ਨਹੀਂ।
ਹਾਂ, ਦੇਣੀ ਜਿਹੜੀ?
ਰੇਟ ਮੈਂ ਦਾ ਜੀ ਇੱਕ ਪਚਵੰਜਾ, ਮੈਂ ਦਿਆਂਗਾ ਇੱਕ ਪੰਤਾਲੀ।
ਅੱਛਾ, ਇੱਕ ਪੰਤਾਲੀ ਦੀ।
ਹਾਂਜੀ, ਚੱਲ ਕਰ, ਕੋਈ ਗੱਲ ਨਹੀਂ, ਕਰ ਕੋਈ ਗੱਲ ਨਹੀਂ,
ਇਹ ਵੀ ਜੈਸ ਨੂੰ ਚਾਲੀ ਦੀ ਕਰ ਦਈਏ, ਹਨਾ? ਉਹ ਜਿਹੜੀ ਮਰਜ਼ੀ ਲੈ ਜੇ ਦੋਵਾਂ ਚੋਂ, ਭਾਵੇਂ ਇਹ ਨੀਲੀ ਲੈ ਜੇ, ਭਾਵੇਂ ਉਹ ਪਾਕਿਸਤਾਨੀ ਲੈ ਜੇ, ਹਨਾ?
ਭਾਵੇਂ ਉਹ ਕੋਈ ਗੱਲ ਨਹੀਂ। ਕਿਹੜੀ ਇਹ ਵੀ ਪਾਕਿਸਤਾਨੀ, ਮੈਂ ਵੀ ਉੱਧਰਲੀ ਆ।
ਇਹ ਵੀ ਉਧਰ ਲਈ ਆ।
ਹਾਂਜੀ, ਇਹ ਵੀ ਫਿਰੋਜ਼ਪੁਰ ਬੈਲਟ ਦੀ ਮੈਂ ਹਾਂ।
ਅੱਛਾ, ਮੈਂ ਚੰਗੀ ਹਨਾ।
ਹਾਂਜੀ ਹਾਂਜੀ।
ਤੇ ਤੀਜੇ ਨੰਬਰ ਤੇ ਆ ਗਈ ਥੋੜੀ ਜਿਹੀ ਕੱਚੀ ਏ, ਪੰਦਰਾਂ ਦਿਨ ਲੈ ਜੂ।
ਇਹ ਵੀਰ ਜੀ ਕੱਚੀ ਆ ਮੈਂ ਨੇ ਦਸ ਤੀਹ ਨੂੰ ਦਿਨ ਪੂਰੇ ਆ ਵੀਰ ਜੀ। ਅੱਜ ਤੁਸੀਂ ਵੇਖ ਲਓ ਚੰਗਾ।
ਅੱਛਾ, ਬਾਂਦੀ ਥਾਂਦੀ ਇਹ ਵੀ ਚੰਗੀ ਹੈ ਨਾ, ਲਾਲ ਲੋੜ ਚੰਗੀ ਆ ਵੰਡ।
ਹਾਂਜੀ, ਥਣ ਥਣ ਬਹੁਤ ਚੰਗੇ, ਲਾਲ ਲੁੜ ਬਹੁਤ ਚੰਗੇ, ਵੱਧਰ ਪੋਲੀ ਪਾਲੀ ਬਹੁਤ ਆ ਮੈਂ।
ਹਾਂ, ਖੁੱਲ ਗਏ, ਠੀਕ ਹੈ।
ਬਾਕੀ ਦੇਣੇ ਦਿਨ ਲੈਂਦੀ ਆ।
ਇਹ ਕਿੰਨਵਾਂ ਸੂਆ ਆ ਗਈ?
ਇਹ ਸੂਆ ਵੀਰ ਜੀ ਤੀਜਾ ਸੂਣਾ ਮੈਨੇ।
ਤੀਜਾ ਹੀ ਸੁਣਾ ਇਹਨੇ ਵੀ।
ਹਾਂਜੀ, ਤੀਜਾ ਸੂਆ।
ਇਹ ਕਾਲੀ ਸ਼ਾਹੀ ਚ ਹਨਾ, ਸਿੰਗ ਸੁੰਗ ਵੀ ਚੰਗਾ ਸੱਜਣੋ ਇਹਦਾ।
ਕਾਲੀ ਸ਼ਾਹ ਮੈਂ
ਬਾਕੀ ਅਜੇ ਸਮਾਂ ਕੋਈ ਦਸ ਤੋਂ ਪੰਦਰਾਂ ਪਲੱਸ ਜਿਹੜਾ ਖੱਟ ਸਕਦੀ ਬੜੇ।
ਦਸ ਤੀਹ ਨੂੰ ਦਿਨ ਪੂਰੇ ਆ ਵੀਰੇ ਮੈਂ ਦੇ ਦਸ ਦਸ ਤੀਹ ਨੂੰ ਦੇਸੀ ਚਾਰ ਦਸ ਤੁਸੀਂ ਤੁਸੀਂ ਵੇਖ ਲਓ, ਬਾਰਾਂ ਤੇਰਾਂ ਦਾ ਰਹਿ ਗਏ ਮੈਂ ਦੇ।
ਦਸ ਤਰੀਕ ਨੂੰ, ਦਸ ਚੇਤ ਨੂੰ, ਠੀਕ ਆ। ਰਹਿ ਗਏ ਬਾਰਾਂ ਤੇਰਾਂ ਦਿਨ। ਹੂੰ ਲਓ ਜੀ, ਮੋੜ ਲਿਓ ਜੀ ਸ਼ਾਹ ਜੀ, ਲਿਓ। ਲਓ ਜੀ,
ਐ ਛਾਹ ਕਾਲੀ ਮੈਂ
ਨਹੀਂ ਕਾਲੀ ਫੇਸ ਕੁਆਲਿਟੀ ਸੱਜਣੋ ਵੇਖੋ, ਕਰੋ ਚੈੱਕ, ਮੈਂ ਚੰਗੀ ਆ। ਬਾਕੀ ਥਣ ਥੁਣ ਚੰਗਾ, ਰੂੰ ਵਰਗੀ ਆ, ਕਿਪਣ ਆਊਗੀ ਬਿਲਕੁਲ, ਨੋਕ ਵਾਲਾ ਪਤਲਾ ਪੂਣੀ ਵਾਲਾ ਥਣ ਆ। ਲਓ ਜੀ, ਤੇ ਸ਼ਾਹ ਜੀ ਦੇ ਰੇਟ ਦੀ ਗੱਲ ਕਰੀਏ, ਕਿੰਨੇ ਦੀ ਦੇ ਦਾਂਗੇ?
ਰੇਟ ਜਿੰਨਾ ਮਰਜ਼ੀ ਦੇ ਦੇ, ਮੈਂ ਪਚਾਨਵੇਂ ਹਜ਼ਾਰ ਦੀ ਦੇਵਾਂ।
ਪਚਾਨਵੇਂ ਦੀ।
ਹਾਂਜੀ, ਕੋਈ ਕਰ ਦਿਆਂਗੇ ਮਾਨਤਾ ਨਾਲ,
ਮਾਨ ਤਾਨ ਕੀ ਕਰੋਗੇ? ਬਾਨਵੇਂ ਦੀ ਦੇ ਦੋਗੇ?
ਦੇ ਦਿਆਂਗੇ, ਦੇ ਦਿਆਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਿੰਨ ਹਜ਼ਾਰ ਕਰ ਦਿਓਗੇ, ਠੀਕ ਆ, ਠੀਕ ਆ। ਤੇ ਗਾੜੀ ਆ ਆ ਗਈ ਤਿਆਰ, ਇਹ ਵੀ ਨੀਲੀ ਚ ਆ ਗਈ ਹਨਾ।
ਇਹ ਵੀ ਨੀਲੀ ਆ ਗਈ ਜੀ, ਨੱਕ ਕੁੱਖ ਬੜੀ ਬਿੱਲੀ ਮੈਂ ਦੀ।
ਕਮਾਲ, ਬਿੱਲੀ ਮਣਕੀ ਅੱਖ ਤੇ ਚੀਰ ਹੈਗਾ ਨਹੀਂ?
ਹਾਂਜੀ, ਨਹੀਂ ਚੀਜ਼ ਨਹੀਂ ਹੈਗਾ ਜੀ ਇਹਦੇ।
ਚੀਰ ਨਹੀਂ ਹੈਗਾ, ਮੱਥੇ 'ਚ ਬੱਲ ਹੈਗਾ ਨਾ, ਪੈਰਾਂ ਦੇ ਨਿਸ਼ਾਨ ਹੈਗੇ ਆ, ਤੇ ਥੱਲੇ ਬਹਾਨੇ ਦੇ ਵੀ ਡੱਬ ਹੈਗੇ ਆ।
ਮੈਂ ਪੈਰਾਂ ਦੇ ਨਿਸ਼ਾਨ ਹੈਗੇ ਆ, ਪੈਰਾਂ ਦੇ ਨਿਸ਼ਾਨ ਹੈਗੇ ਆ, ਬਹਾਨੇ ਦੇ ਵੀ ਹੈਗਾ ਨਿਸ਼ਾਨ।
ਅੱਖਾਂ ਦੋਵੇਂ ਬਿੱਲੀਆਂ ਮਣਕੀਆਂ, ਤੇ ਸੱਜਣੋ ਬਹਾਨੇ ਦੇ ਵੀ ਡੱਬ ਕਰਾ ਤੁਹਾਨੂੰ ਕਰਵਾ ਦਈਏ।
ਅੱਖਾਂ ਦੋਵੇਂ ਬਿੱਲੀਆਂ। ਪਾਛੋਂ ਪੁੱਛੋ ਮੈਂ ਕਿੰਨੀ ਪਈ ਮੈਂ ਦੱਸੇ।
ਲਓ ਜੀ, ਤੋਰੋ ਭਾਈ। ਲਓ ਜੀ, ਬਾਕੀ ਚੰਗੀ ਇਹ ਵੀ ਲੋਲੀ ਪੋਲੀ ਜੀ ਆ।
ਦੋ ਮਹੀਨਿਆਂ ਕੱਟੀਆਂ ਮਗਰ।
ਲਓ ਜੀ,
ਠੀਕ ਆ ਠੀਕ ਆ, ਸੋਲਾਂ ਤਰੀਕ ਨੂੰ।
ਮੋੜ ਲਿਆਓ, ਮੋੜ ਲਿਆਓ ਜੀ।
ਆ ਜਾ ਪੁੱਤ,
ਬਾਕੀ ਬਣੂ ਬੜੀ। ਤੇ ਇਹ ਦੁੱਧ ਕਿੰਨਾ ਕੁ ਪਾ ਜਾਊਗੀ ਤੁਹਾਡੇ ਅੜੀਏ?
ਬਣੂ ਚੰਗੀ ਮੈਂ। ਇਹ ਦੁੱਧ ਬਾਰਾਂ ਕਿਲੋ ਪਾਇਆ ਜੀ ਮੈਨੇ।
ਬਾਰਾਂ ਕਿਲੋ।
ਹਾਂਜੀ, ਇਹ ਕਿ ਤੀਜਾ ਸੂਣਾ ਜੀ ਇਹਨੇ, ਤੀਜੇ ਤੀਜੇ ਸੂਏ।
ਐਰ ਕੀ ਕਿਰਵਾ ਸੂਆ ਸੁਣਾ ਨੇ? ਤੀਜਾ ਤੀਜਾ ਹੀ ਹਨਾ, ਠੀਕ ਹੈ।
ਝੂਠ ਨਹੀਂ, ਮੈਂ ਸੂਏ ਦਾ ਕਿਹੜੀ ਗੱਲਾਂ ਝੂਠ ਮਾਰਨਾ।
ਹਾਂ, ਨਹੀਂ ਸੂਬੇ ਦਾ ਸਹੀ ਗੱਲ ਆ।
ਲਓ ਜੀ ਸੱਜਣੋ, ਇਹ ਵੀ ਚੰਗੀ ਆ, ਮੈਂ ਮਧਰੀਆਂ ਗੋਡੀਆਂ 'ਚ ਤੇ ਫੱਬ ਰੱਬ ਚੰਗੀ ਆ। ਦੋ ਇੱਕ ਚਾਲੀ ਚਾਲੀ ਦੀਆਂ। ਤੇ ਇਹ ਸ਼ਾਹ ਜੀ ਕਿੰਨੇ ਦੀ ਦੇ ਦਾਂਗੇ?
ਇਹਦੀ ਹਾਂ ਨਾ ਪਚਾਨਵੇਂ ਦੀ ਮੈਂ ਦੇਵਾਂ ਤਾਂ ਕਰ ਦੇ ਜੀ।
ਇਹ ਵੀ ਬਾਨਵੇਂ ਦੀ ਕਰ ਦਈਏ। ਦੋ ਬਾਨਵੇਂ ਬਾਨਵੇਂ ਹਜ਼ਾਰ ਦੀਆਂ ਜਿਹੜੀਆਂ ਮਰਜ਼ੀ ਫੜ ਲਿਓ ਸੱਜਣੋ, ਸਾਹਮਣੇ ਜਿਹੜੇ ਕੈਮਰੇ ਮੂਹਰੇ ਵੇਖ ਰਹੇ ਜੇ। ਤੇ ਇਹ ਦੋ ਇੱਕ ਚਾਲੀ ਚਾਲੀ ਦੀਆਂ, ਠੀਕ ਆ ਜੀ। ਇਹ ਦੋਵੇਂ ਵੱਡੀਆਂ ਬ੍ਰਾਂਡਡ ਪੀਸ ਆ ਤੇ ਜਿਹੜੀਆਂ ਚੰਗੀਆਂ ਲੱਗੇ ਚੌਂ ਚੋਂ ਜਿਸ ਤਰ੍ਹਾਂ ਵੀ ਪੀਸ ਚੰਗਾ ਲੱਗੇ ਉਹ ਆਪਣਾ ਚੁਣ ਸਕਦੇ ਜੀ। ਇਹ ਇੱਕ ਸਾਹੀਵਾਲ ਨਸਲ ਦੀ ਵਹਿੜ ਆ ਗਈ ਆ ਤੇ ਇਹਦੀ ਕਰੀਏ ਗੱਲ, ਕਿੰਨਾ ਦੁੱਧ ਸ਼ਾਹ ਜੀ ਪੱਕਾ ਹੁਣ
ਦੁੱਧ ਵੀ ਜੀ ਪੱਕਾ ਦੁੱਧ ਹੁਣ ਕੰਡੇ ਵਾਲਾ ਸੋਲਾਂ ਲੀਟਰ ਹੋਊਗਾ ਇਹਦੇ ਕੋਲ, ਜਿਹੜਾ ਮਰਜ਼ੀ ਚੋਲੇ।
ਜਿਹੜਾ ਮਰਜ਼ੀ ਚੋਲੇ? ਠੀਕ ਆ, ਤੋਰਾ ਕਰਾ ਦਈਏ ਚੈੱਕ।
ਹਾਂਜੀ,
ਲਓ ਜੀ, ਸੋਲਾਂ ਕਿਲੋ ਕੰਡੇ ਵਾਲਾ ਦੁੱਧ ਤੇ ਥੱਲਿਓਂ ਚੰਗੀ ਬਣ ਬੁਣ ਜਾਂਦੀ ਆ।
ਵਧੀਆ ਵਧੀਆ ਜੀ, ਵਧੀਆ।
ਠੀਕ ਆ,
ਨੋ ਨਹੀਂ ਯਾਰ, ਕੀ ਦੱਸਾਂ ਲੋਕਾਂ ਨੂੰ, ਮੈਂ ਫਿਕਸ ਰੇਟ ਪਾਇਆ
ਥਾਂ ਫਰਸ਼ ਜੀ ਪਈ ਆ ਨਾ, ਤਿਲਕਣਾ
ਫਰਸ਼ ਤੋਂ ਚੱਲ
ਕੋਟ ਕੰਡ ਕੇ ਸਾਰਾ ਫਿਕਸ ਮੁੱਲ ਪਚਾਸੀ ਹਜ਼ਾਰ।
ਆ ਥਾਂ, ਚੱਲ ਕੋਈ ਨਹੀਂ, ਬਾਹਰ ਨੂੰ ਲੈ ਚਲੋ।
ਬਾਹਰ ਡਰ ਨਾ ਜਾਵੇਗਾ।
ਲਾਇਓ ਲਾਇਓ ਇਹਨੂੰ, ਇਹਨੂੰ ਲਾਇਓ, ਇਹਨੂੰ ਤੋਰ ਦੋ, ਘਰ ਵਾਲੇ ਬੰਨੇ ਨੂੰ ਤੋਰ ਦੋ।
ਓਏ ਭਰਾਵਾ, ਫਿਕਸ ਪਾਇਆ ਆ ਵੀਡੀਓ ਤੇ ਰੇਟ
ਲਓ ਸੱਜਣੋ, ਤੇ ਬਾਕੀ ਚੋਈ ਕੀ ਇਹ ਥੱਲਿਓਂ ਅੱਜ ਕਿੱਦਾਂ ਹੈ?
ਅੱਜ ਵੀਰੇ ਗਾਂ ਕਿਸੇ ਨੇ ਡੱਕੀ ਸੀ, ਤੁਹਾਡਾ ਨਹੀਂ ਮੈਨੂੰ ਪਤਾ ਨਹੀਂ, ਦਸ ਵਜੇ ਗਾਂ ਚੋਈ ਆ।
ਅੱਛਾ ਅੱਛਾ, ਉਹ ਆਏ ਨਹੀਂ।
ਹਾਂਜੀ ਹਾਂਜੀ, ਉਹ ਆਏ ਨਹੀਂ ਬੰਦੇ, ਹੁਣ ਮੈਨੂੰ ਫੋਨ ਲਾਈ ਜਾਂਦੇ ਆ।
ਅੱਛਾ, ਤੇ
ਹਾਂਜੀ, ਜਿਹੜਾ ਵੀਰ ਨੇ ਕਿਸੇ ਨੇ ਆਉਣਾ ਫੋਨ ਲਾ ਕੇ ਆਵੇ ਮੜਾ ਆਪਾਂ ਨੂੰ, ਹੈਗੇ ਨੇ ਅਗਲਾ ਗਾਂ ਵੇਖਣਾ ਜਾਵੇ ਆਉਂਦਿਆਂ ਨੂੰ।
ਹਾਂ, ਤੇ ਭਾਅ ਕਿੰਨਾ ਦਾ ਕਰੀਏ?
ਮੁੱਲ ਪਚਵੰਜਾ ਕਰ ਲਈਏ, ਪੰਤਾਲੀ ਦੀ ਵੈਟ ਦੇ ਦਈਏ।
ਪੰਤਾਲੀ ਦੀ, ਬਿਆਲੀ ਦੇ ਦਈਏ।
ਹਾਂਜੀ, ਦੇ ਦਈਏ ਦੇ ਦਈਏ।
ਠੀਕ ਹੈ, ਦੁੱਧ ਸੋਲਾਂ ਕਿਲੋ ਕੰਡੇ ਦੇ ਰੱਖ ਕੇ।
ਅਠਾਰਾਂ ਕਿਲੋ ਆ, ਸੋਲਾਂ ਚਵਾ ਕੇ ਦੇਵਾਂ, ਅਗਲੇ ਘਰੇ ਵੀ ਸੋਲਾਂ ਦੀ ਗਾਰੰਟੀ ਦੇਵਾਂਗਾ।
ਠੀਕ ਹੈ, ਬੱਚਾ ਨਹੀਂ ਨਾ ਹੈਗਾ, ਬੱਚਾ ਨਹੀਂ ਸੱਜਣੋ ਹੈਗਾ।
ਬੱਚਾ ਨਹੀਂ ਹੈਗਾ ਜੀ, ਦੇਖੋ ਬਾਲੀ।
ਤੇ ਠੀਕ ਆ, ਤੇ ਬਾਕੀ ਚੰਗੀ ਹੈ, ਥਣ ਲੇਵਾ ਵੇਖੋ ਖਬਰਦਾਰ ਆ। ਠੀਕ ਆ ਜੀ, ਵੈੜ ਵੀ ਚੰਗੀ ਆ, ਵੱਡੀ ਆ, ਇਹ ਨਹੀਂ ਜਰਸੀ ਵੀ ਤੇ ਨਾਲ ਕ੍ਰੋਸਿੰਗ ਸਾਹੀਵਾਲ ਦਾ ਦੋਵਾਂ 'ਚ ਹੀ ਪੈਂਦੀ ਆ।
ਹਾਂਜੀ
ਤੇ ਇੱਕ ਮਾਲੀ ਆ। ਲੋ ਜੀ, ਹਿਮਾਲੇ ਵੀ ਦਿੱਲੀ ਚ ਆਉਂਦਾ ਚੰਗਾ ਹੈ, ਕੱਟਾ ਹੀ ਆ ਜੀ।
ਹਾਂਜੀ, ਨੀਲੀ ਚ ਬਹੁਤ ਕੱਟਾ ਹੀ ਕੱਟਾ ਹੈ।
ਕਿੰਨੇ ਚਿਰ ਦੀ ਉਮਰ ਹੋਊਗੀ?
ਇਹ ਬਾਈ ਜੀ ਹੋਊਗਾ ਪੌਣੇ ਕੁ ਤਿੰਨਾਂ ਸਾਲਾਂ ਦਾ।
ਪੌਣੇ ਦੇ। ਕੀ ਰਿਕਾਰਡ ਇਹਦੇ ਮਾਂ ਪਿਓ ਦਾ?
ਮਾਂ ਪਿਓ ਬਹੁਤ ਚੰਗਾ, ਆਪਣੇ ਗੁਆਂਢ ਹੀ ਸੀ। ਮੈਂ ਮੁੰਡੇ ਆਪਣਾ ਯਾਰ ਉਹਦੇ ਕੋਲ ਸੀ, ਉਹ ਤੋਂ ਲਿਆ, ਸਤਾਰਾਂ ਅਠਾਰਾਂ ਸਰ ਦੁੱਧ ਦਿੰਦੀ।
ਅੱਛਾ,
ਮੈਂ ਮੈਂ ਹੀ ਵੇਚੀ ਮੈਂ ਨੀਲੀ ਚ, ਮੈਂ ਨੀਲੀ ਸੀ,
ਮਾਂ ਨੀਲੀ ਚ ਹੀ ਤੇ ਬਾਪ?
ਬਾ ਵੀ ਨੀਲੀ ਸੀ ਤੇ ਬੱਚਾ ਇਹ ਜਿਹਾ ਦਿੱਤਾ ਮੈਂ ਵੀ।
ਠੀਕ ਆ, ਪਤਾ ਕਿਹੜੇ ਦਾ ਕੀ ਨਾਂ ਨੂੰ ਸੀ?
ਇਹ ਟੀਕਾ ਟੀਕਾ ਹੀ ਭਰਾਇਆ ਸੀਗਾ ਜੀ, ਟੀਕਾ ਭਰਾਇਆ ਬਾਈ ਨੇ।
ਅੱਛਾ, ਟੀਕਾ ਭਰਾਇਆ ਨੀਲੀ ਦਾ। ਠੀਕ ਆ ਜੀ, ਪੇਠ ਪੂੜਾ ਚੰਗਾ ਹਨਾ, ਫੁੱਲ ਵੱਡਾ
ਫੁੱਲ ਵੱਡਾ ਕਰਦਾ।
ਅੱਛਾ ਜੀ,
ਹੈ ਹਨਾ, ਸਾਈਜ਼ ਪੂਰਾ ਵੱਡਾ ਮਾਲੀ ਦਾ। ਲਓ ਜੀ, ਲਿਓ ਮੋੜ ਲਿਓ ਜੀ, ਲਓ ਚੌਂਕ ਸਾਲਾਂ ਦਾ ਹੋ ਗਿਆ।
ਬਸ ਚਾਰ ਤਾਂ ਹੋਇਆ ਨਹੀਂ ਅਜੇ, ਪੌਣੇ ਤਿੰਨ ਤਿੰਨ ਦਾ ਗਿਣ ਲਓ ਤੁਸੀਂ।
ਠੀਕ ਹੈ ਠੀਕ ਹੈ, ਮਈ ਮਈ
ਹਾਂਜੀ, ਰੇੜੇ ਰੂੜੇ ਮੈਂ ਹੀ ਕਰਦਾ, ਰੇੜੇ ਲੱਗਾ ਸੀਟ ਠੰਡਾ ਇੰਨਾ ਭਲਾ ਬੱਚੇ ਨੂੰ ਫੜਾ ਦਿਓ।
ਠੀਕ ਹੈ। ਤੇ ਦੇ ਕਿੰਨੇ ਕੁ ਦਾ ਦੇਣਾ ਆਪਾਂ?
ਜਿਹੜਾ ਲੋਕਾਂ ਦਾ ਮੁੱਲ ਮੰਗੀ ਜਾਈਏ, ਕੱਟਾ ਪੈਂਹਠ ਹਜ਼ਾਰ ਦਾ ਦੇ ਦਿਆਂਗੇ ਫਿਕਸ ਜਮਾ ਮੈਂ ਦੇ ਦਿਆਂਗੇ ਯਾਰ ਤੁਹਾਡਾ ਜਿਹੜਾ ਵੀਡੀਓ ਦੇਖ ਲਓ।
ਫਿਕਸ ਹੀ? ਹਾਂ, ਫਿਕਸ ਹੀ। ਬਾਹਰ ਦਾ ਦੇ ਦੋਗੇ ਮੌਕੇ ਤੇ? ਠੀਕ। ਲਓ ਸੱਜਣੋ, ਤੇ ਬਾਕੀ ਟੈਸਟੀਕਲ ਵੀ ਚੰਗੇ ਆ। ਠੀਕ ਆ ਜੀ, ਤੇ ਡਰਦਾ ਹੈ ਕੈਮਰੇ ਤੋਂ। ਠੀਕ ਆ, ਕੱਟਾ ਚੰਗਾ ਜੇ, ਬਾਹਠ ਹਜ਼ਾਰ ਦਾ ਇਹ ਮਿਲ ਜਾਊਗਾ, ਪਿੰਡ ਜੱਟਾਂ ਵਾਲੀ ਬਸਤੀ ਫ਼ਿਰੋਜ਼ਪੁਰ।
ਲਓ ਜੀ, ਤੇ ਸਾਰੇ ਪਸ਼ੂਆਂ ਦੀ ਡਿਟੇਲ ਲੈ ਕੇ ਸਾਂਝੀ ਕੀਤੀ ਆ। ਆਪਣੀ ਜਿਹੜੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।